ਮੈਂ ਹਾਂ ਨਵਜੋਤ ਕੌਰ ਗਿੱਲ ਤੇ ਤੁਸੀਂ ਦੇਖ ਰਹੇ ਹੋ Akash TV Punjab. ਵਾਧੀ ਮਹਿੰਗਾਈ ਵਿੱਚ ਹੁਣ ਆਉਣ ਵਾਲਾ ਸਮਾਂ ਈ ਬਾਈਕਸ ਦਾ ਹੈ। ਵਧਦੇ ਹੋਏ ਪੈਟਰੋਲ ਦੇ ਰੇਟ ਤੇ ਸਾਡੇ ਸਫ਼ਰ ਤੇ ਹੋਰ ਜ਼ਰੂਰੀ ਕੰਮਾਂ ਵਿੱਚ ਰੁਕਾਵਟ ਪੈਦਾ ਕਰਦੇ ਹਨ। ਜੇਕਰ ਤੁਸੀਂ ਵੀ ਇਸ ਪੈਟਰੋਲ ਦੇ ਵਧਦੇ ਹੋਏ ਖਰਚੇ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ ਤਾਂ ਤੁਹਾਡੇ ਹੀ ਨਗਰ ਵਿੱਚ ਬਾਬਾ ਬਕਾਲਾ ਮੋੜ ਵਿਖੇ ਅਟੱਲ ਈ ਸ਼ੋਰੂਮ ਖੁੱਲ੍ਹ ਗਿਆ ਹੈ, ਜਿੱਥੇ ਤੀਹ ਹਜ਼ਾਰ ਤੋਂ ਸ਼ੁਰੂ ਹੋ ਕੇ ਸੱਠ ਹਜ਼ਾਰ ਤੱਕ ਬੈਟਰੀ ਵਾਲੀਆਂ ਸਕੂਟੀਆਂ ਮਿਲਦੀਆਂ ਹਨ ਤੇ ਹਰ ਸਕੂਟੀ ਤੇ ਗਰੰਟੀ ਦਿੱਤੀ ਜਾਵੇਗੀ। ਅਟੱਲ ਈ ਸ਼ੋਰੂਮ ਖਾਲਸਾ ਟਾਇਲ ਦੇ ਬਿਲਕੁਲ ਹੀ ਸਾਹਮਣੇ ਹੈ ਤੇ ਪੱਡਾ ਪੈਟਰੋਲ ਪੰਪ ਦੇ ਬਿਲਕੁਲ ਨਜ਼ਦੀਕ ਹੈ। ਜਲਦੀ ਤੋਂ ਜਲਦੀ ਸ਼ੋਰੂਮ ਵਿੱਚ ਜਾਓ ਤੇ ਇਸ ਸਕੀਮ ਦਾ ਫਾਇਦਾ ਚੁੱਕੋ। ਇਸ ਸੰਬੰਧੀ ਸ਼ੋਰੂਮ ਦੇ ਮਾਲਕ ਜਗਜੀਤ ਸਿੰਘ ਨੇ ਦੱਸਿਆ ਕਿ ਸਾਡੇ ਕੋਲ ਸਰਵਿਸ ਤੇ ਸਪੇਅਰ ਪਾਰਟ ਦਾ ਖਾਸ ਪ੍ਰਬੰਧ ਹੈ ਤੇ ਫਾਇਨਾਂਸ ਤੇ ਕਿਸ਼ਤਾਂ ਤੇ ਵੀ ਖਰੀਦ ਕਰ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਬਕਾਲਾ ਸਾਹਿਬ ਪਹੁੰਚ ਰਹੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ ਈ ਬਾਈਕ ਸ਼ੋਰੂਮ। ਸਾਡੇ ਕੋਲ ਸੱਠ ਤੋਂ ਉੱਪਰ ਜਿਹੜੀਆਂ ਗੱਡੀਆਂ ਨੇ, ਉਹ ਪਹੁੰਚ ਚੁੱਕੀਆਂ ਨੇ ਬੈਟਰੀ ਵਾਲੀਆਂ। ਇਹਨਾਂ ਦੇ ਵਿੱਚ ਬਹੁਤ ਵਧੀਆ ਕੁਆਲਿਟੀ ਹੈ ਔਰ ਬਹੁਤ ਵਧੀਆ ਬੈਟਰੀ ਇਹਨਾਂ ਦੇ ਅੰਦਰ ਪਾਈ ਜਾਣੀ ਹੈ ਔਰ ਸਾਡੇ ਕੋਲ ਗਰੰਟੀ ਵਾਲੀਆਂ ਗੱਡੀਆਂ ਹਨ ਸਾਰੀਆਂ ਤੇ ਸਾਰੀਆਂ। ਇਸ ਲਈ ਅਸੀਂ ਸੰਗਤਾਂ ਨੂੰ ਅਪੀਲ ਕਰਦੇ ਹਾਂ ਕਿ ਸਾਡੇ ਸ਼ੋਰੂਮ ਆ ਕੇ ਇੱਕ ਵਾਰੀ ਦੇਖ ਕੇ ਇਸ ਮੌਕੇ ਦਾ ਜ਼ਰੂਰ ਲਾਭ ਉਠਾਇਆ ਜਾਏ, ਕਿਉਂਕਿ ਸਾਡੇ ਕੋਲ ਤੀਹ ਤੋਂ ਸੱਠ ਹਜ਼ਾਰ ਤੱਕ ਦੀ ਗੱਡੀ ਹੈ ਔਰ ਤੀਹ ਹਜ਼ਾਰ ਵਾਲੀ ਗੱਡੀ ਦੀ ਗਰੰਟੀ ਔਰ ਪੰਜਾਹ ਹਜ਼ਾਰ ਵਾਲੀ ਗੱਡੀ ਦੀ ਵੀ ਗਰੰਟੀ ਹੈ ਔਰ ਇਸ ਮੌਕੇ ਦਾ ਜ਼ਰੂਰ ਸਾ- ਸਾਡੇ ਕੋਲ ਆ ਕੇ ਲਾਭ ਉਠਾਇਆ ਜਾਏ। ਸੰਗਤਾਂ ਨੂੰ ਜਾਣਕਾਰੀ ਦੇ ਦਈਏ ਵੀ ਤੁਸੀਂ ਆਉਣਾ ਕਿੱਥੇ ਹੈ। ਅਸੀਂ ਬਾਬਾ ਬਕਾਲਾ ਮੋੜ, ਬਾਬਾ ਬਕਾਲਾ ਸਾਹਿਬ ਤੋਂ ਦੋ ਕਿਲੋਮੀਟਰ ਹੈ, ਰਈਏ ਤੋਂ ਜੀ ਇੱਕ ਕਿਲੋਮੀਟਰ ਹੈ। ਸਾਹਮਣੇ ਸਾਡੇ ਖਾਲਸਾ ਟਾਇਲ ਵਾਲੇ ਨੇ ਤੇ ਨੀਅਰ ਪੱਡਾ ਪੈਟਰੋਲ ਪੰਪ ਆ ਰਈਆ। ਇੱਕ ਵਾਰ ਫਿਰ ਤੋਂ ਸਾਚਾ ਗੁਰੂ ਲਾਧੋ ਦਿਵਸ ਦੀਆਂ ਸੰਗਤਾਂ ਨੂੰ ਸਾਡੇ ਵੱਲੋਂ, ਈ ਬਾਈਕ ਸ਼ੋਰੂਮ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ।